ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤਿੰਨ ਫਰਵਰੀ ਹੈ ਤੇ ਅੱਜ ਦੇ ਦਿਨ ਭਗਵੰਤ ਮਾਨ ਜੀ ਦੇ ਘਰ ਨੂੰ ਘੇਰਨ ਦਾ ਸੱਦਾ ਸੀ, ਲੇਕਿਨ ਕੀ ਹੋਇਆ ਕਿ ਮੈਂ ਹੁਣੇ ਹੁਣੇ ਖਬਰਾਂ ਦੇਖ ਰਿਹਾ ਸੀਗਾ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਵੇਂ ਕਿ ਜਿੰਨੇ ਵੀ ਮੈਂਬਰ ਆ ਕੱਲ੍ਹ ਕਿਸਾਨ ਸੰਘਰਸ਼ ਕਮੇਟੀ ਦੇ ਜਾਂ ਸਰਦਾਰ ਸਿਮਰਨਜੀਤ ਮਾਨ ਸਾਹਿਬ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਵਾ। ਕੱਲ੍ਹ ਵੀ ਦੋ ਫਰਵਰੀ ਸੀ, ਕੱਲ੍ਹ ਉਹਨਾਂ ਨੇ ਸਰਦਾਰ ਸਿਮਰਨਜੀਤ ਮਾਨ ਸਾਹਿਬ ਜੀ ਨੇ ਬੋਲਿਆ ਸੀ ਕਿ ਰੇਲਾਂ ਦਾ ਘਿਰਾਓ ਕਰਨ ਲਈ, ਹੈ ਨਾ, ਅਤੇ ਕੱਲ੍ਹ ਵੀ ਉਹ ਚੀਜ਼ ਨੂੰ ਰੋਕ ਦਿੱਤਾ ਗਿਆ। ਜੋ ਵੀ ਉਹਨਾਂ ਦੇ ਹੱਕ ਵਿੱਚ ਬੋਲਦਾ, ਉਹਨਾਂ ਨੂੰ ਚੁੱਕ ਕੇ ਅੰਦਰ ਕਰ ਰਹੇ ਆ, ਉਹਨਾਂ ਦੇ ਪਰਚੇ ਦਰਜ ਹੋ ਰਹੇ ਆ। ਦੇਖੋ, ਉਹਨਾਂ ਦੇ ਭਾਨਾ ਸਿੱਧੂ ਜੀ ਦੇ ਪਿੰਡ ਕਿੰਨਾ ਇਕੱਠ ਹੋਇਆ ਸੀ, ਹੈ ਨਾ, ਆਪਾਂ ਸਾਰੇ ਜਾਣਦੇ ਹੀ ਹਾਂ। ਅੱਜ ਵੀ ਆਪਾਂ ਨੂੰ ਇਕਜੁੱਟ ਹੋ ਕੇ ਖਲੋਣ ਦੀ ਲੋੜ ਆ, ਜਿਵੇਂ ਕਿ ਆਪਾਂ ਉਹਨਾਂ ਦੇ ਪਿੰਡ ਜਾ ਕੇ ਇਕੱਠ ਕੀਤਾ, ਅੱਜ ਆਪਾਂ ਪ੍ਰਧਾਨ ਪ੍ਰਧਾਨਾਂ ਦੇ ਉੱਪਰੋਂ ਹੋ ਕੇ ਆਪਾਂ ਅੱਗੇ ਵਧੀਏ। ਜੇ ਪ੍ਰਧਾਨਾਂ ਨੂੰ ਘਰੇ ਨਜ਼ਰਬੰਦ ਕੀਤਾ ਹੋਇਆ ਵਾ ਅਤੇ ਆਪਾਂ ਅੱਗੇ ਵੱਧ ਕੇ ਉਹਨਾਂ ਦੀ ਸਪੋਰਟ ਵਿੱਚ ਆਈਏ ਕਿ ਜਾਂ ਕਿ ਜੋ ਕਿ ਉਹਨਾਂ ਦੇ ਉੱਤੇ ਹੋਰ ਪਰਚੇ ਨਾ ਕੀਤੇ ਜਾਣ ਭਾਨਾ ਸਿੱਧੂ ਜੀ ਉੱਤੇ, ਅਤੇ ਉਹਨਾਂ ਨੂੰ ਲੋਕ ਦੇ ਲੋਕਾਂ ਦੇ ਹੱਕਾਂ ਦੇ ਲੋੜ ਆ, ਹੁਣ ਹੱਥ ਦੀ ਲੋੜ ਆ।